ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਵੱਲੋਂ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਤੀਰਥ ਯਾਤਰਾ ਦੇ ਰੂਪ ਦੇ ਵਿੱਚ, ਕਿਉਂਕਿ ਡੇਢ ਸਾਲ ਪਹਿਲੇ ਲੋਕਾਂ ਨੇ ਬਹੁਤ ਆਸਾਂ ਤੇ ਉਮੀਦਾਂ ਦੇ ਨਾਲ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ ਔਰ ਖਾਸ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਪੰਜਾਬ ਦੀ ਧਰਤੀ ਤੇ ਆ ਕੇ ਲੋਕਾਂ ਨੂੰ ਜਾਗਰਤ ਕੀਤਾ ਸੀਗਾ, ਉਦੋਂ ਨਾਲ ਇੱਕ ਗਰੰਟੀ ਦੇ ਵਿੱਚ ਇਹ ਵੀ ਕਿਹਾ ਸੀਗਾ, ਜਦੋਂ ਤੁਸੀਂ ਪੰਜਾਬ ਵਿੱਚ ਆਪਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਬਣਾਓਗੇ, ਕਿ ਤੁਹਾਡੇ ਲੋਕਾਂ ਨੂੰ ਸਾਰਿਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਜਿੱਥੇ ਜਿੱਥੇ ਵੀ ਉਹਨਾਂ ਦੀ ਆਸਥਾ ਹੋਏਗੀ, ਉਹਨਾਂ ਨੂੰ ਤੀਰਥ ਯਾਤਰਾ ਕਰਾਈ ਜਾਏਗੀ। ਉਸ ਦੀ ਲੜੀ ਵਜੋਂ ਅੱਜ ਪੰਜਾਬ ਸਰਕਾਰ ਵੱਲੋਂ ਅਸੀਂ ਬਾਲਾ ਜੀ ਸਰ ਬਾਲਾ ਜੀ ਮਹਾਰਾਜ, ਸਾਲਾਸਰ ਔਰ ਖਾਟੂ ਸ਼ਾਮ ਦੀ ਤੀਰਥ ਯਾਤਰਾ ਵਾਸਤੇ ਇੱਕ ਬੱਸ ਰਵਾਨਾ ਕਰ ਰਹੇ ਹਾਂ, ਜਿਸ ਵਿੱਚ ਤਕਰੀਬਨ ਚਾਲੀ ਪਰਿਵਾਰ, ਚਾਲੀ ਯਾਤਰੀ ਅੱਜ ਬਾਲਾ ਜੀ ਠਾਕੁਰ ਜੀ ਦੇ ਦਰਸ਼ਨ ਕਰਨਗੇ ਔਰ ਮਹਾਂਵੀਰ ਮਹਾਰਾਜ ਜੀ ਕਿਰਪਾ ਕਰਨਗੇ। ਔਰ ਇਹ ਅੱਜ ਹੁਣ ਚੱਲ ਕੇ ਰਾਤ ਸਟੇ ਸਾਲਾਸਰ ਸਾਹਿਬ ਕਰਨਗੇ ਔਰ ਕੱਲ੍ਹ ਸ਼ਾਮ, ਕੱਲ੍ਹ ਸਵੇਰੇ ਖਾਟੂ ਸ਼ਾਮ ਜਾ ਕੇ ਦਰਸ਼ਨ ਕਰਕੇ ਰਾਤ ਦੀ ਵਾਪਸੀ ਆਏਗੀ।
ਤੇ ਕਿੰਨੇ ਦਿਨ ਦਾ ਟੂਰ ਹੈ ਸਰ ਇਹ?
ਦੋ ਦਿਨ ਦਾ ਟੂਰ ਹੈ। ਦੋ ਦਿਨ ਦੇ ਵਿੱਚ ਇਹ ਪੰਜਾਬ ਸਰਕਾਰ ਵੱਲੋਂ ਸਾਰਾ, ਕੋਈ ਕਿਸੇ ਦਾ ਪੈਸਾ ਨਹੀਂ ਲੱਗਣਾ ਔਰ ਸਾਰਿਆਂ ਨੇ ਦਰਸ਼ਨ ਕਰਕੇ ਖਾਟੂ ਸ਼ਾਮ ਜੀ ਦੇ ਸਾਡੇ ਪੰਜਾਬ ਨੂੰ ਅਸੀਸਾਂ ਦੇਣੀਆਂ ਨੇ। ਔਰ ਜੋ ਪੰਜਾਬ ਰੰਗਲਾ ਪੰਜਾਬ ਪੰਜਾਬ ਦਾ ਸੁਪਨਾ ਸੀਗਾ, ਉਸ ਦੇ ਵਿੱਚ ਅੱਜ ਅਸੀਂ ਜੋ ਤੀਰਥ ਯਾਤਰਾ ਦੀ ਸ਼ੁਰੂਆਤ ਕੀਤੀ ਹੈ। ਆਉਣ ਵਾਲੇ ਟਾਈਮ 'ਚ ਬਾਕੀ ਜਿੰਨੇ ਵੀ ਸਾਡੇ ਸਥਾਨ ਨੇ, ਤੀਰਥ ਸਥਾਨ ਨੇ, ਉੱਥੇ ਬੱਸਾਂ ਰਵਾਨਾ ਕਰਾਂਗੇ। ਔਰ ਅੱਜ ਜਿੱਥੇ ਮੈਂ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਅੱਜ ਸਾਰੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ ਨੇ।
ਅੱਛਾ ਬੱਗਾ ਜੀ, ਇੱਕ ਗੱਲ ਦੇਖਣ ਨੂੰ ਹੋਰ ਮਿਲੀ ਹੈ, ਪਹਿਲਾਂ ਵੀ ਯਾਤਰਾ ਜਾਂਦੀਆਂ ਰਹੀਆਂ ਨੇ, ਕਾਫੀ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਲੇਕਿਨ ਅੱਜ ਪਹਿਲੀ ਵਾਰ ਦੇਖਿਆ ਵੀ ਨਾਲ ਉਹਨਾਂ ਨੂੰ ਸਮਾਨ ਦੀ ਕਿੱਟ ਵੀ ਦਿੱਤੀ ਗਈ ਹੈ।
ਹਾਂ ਬਿਲਕੁਲ, ਸਾਡੇ ਮਾਨ ਸਾਹਿਬ ਦਾ ਇੱਕ ਮਨ ਦੇ ਵਿੱਚ ਸੀਗਾ, ਜਦੋਂ ਸੰਗਤ ਜਾਂਦੀ ਹੈ ਉਹਨਾਂ ਨੂੰ ਨਾਲ ਸਮਾਨ ਚਾਹੀਦਾ, ਪੂਰੀ ਕਿੱਟ ਚਾਹੀਦੀ ਹੈ ਰਹਿਣ ਵਾਸਤੇ। ਉੱਥੇ ਇੱਕ ਮਤਲਬ ਕਿੱਟ ਦੇ ਵਿੱਚ ਪਿੱਲੋ ਹੈ, ਚਾਦਰ ਹੈ, ਕੰਬਲ ਹੈ, ਉੱਥੇ ਦੇ ਵਿੱਚ ਉਹਨਾਂ ਦਾ ਸਾਰਾ ਜੋ ਨਾਲ ਜੋ ਸਮਾਨ ਹੁੰਦਾ ਉਹ ਸਾਰਾ ਸਮਾਨ ਪਾ ਕੇ ਦਿੱਤਾ। ਇਸ ਕਰਕੇ ਇਹ ਸਾਰੀ ਯਾਤਰਾ ਪੰਜਾਬ ਸਰਕਾਰ ਵੱਲੋਂ ਹੈ। ਪੰਜਾਬ ਸਰਕਾਰ ਜਿਹੜੀ ਹੈ ਅੱਜ ਲੋਕਾਂ ਦੇ ਨਾਲ, ਲੋਕਾਂ ਦੇ ਦੁਆਰ ਹੈ। ਔਰ ਤਕਰੀਬਨ ਆਹ ਦੇਖੋ ਟੋਟਲ ਮਾਲਾ ਵੀ ਹੈ ਔਰ ਸਾਰਾ ਸਮਾਨ ਟੋਟਲੀ ਇਸ ਕਿੱਟ 'ਚ ਪਾਇਆ ਹੋਇਆ, ਜਿਹੜੀ ਆਪਾਂ ਸਵੇਰੇ ਉੱਠ ਕੇ ਯੂਜ਼ ਕਰਦੇ ਹਾਂ, ਸਾਰੀ ਕਿੱਟ ਹੈ। ਉਹਦੇ ਨਾਲ ਰਾਤ ਨੂੰ ਸੌਣ ਵਾਸਤੇ ਪਿੱਲੋ ਵੀ ਹੈ, ਵਿੱਚ ਕੰਬਲ ਵੀ ਹੈ, ਤਕਰੀਬਨ ਚੰਦਰ ਵੀ ਹੈ, ਸਾਰਾ ਕੁਝ ਸਿਸਟਮ ਬਣਾ ਕੇ ਦਿੱਤਾ ਸਰਕਾਰ ਵੱਲੋਂ।
ਤੇ ਸਾਰਾ ਖਰਚਾ ਸਰਕਾਰ ਵੱਲੋਂ ਹੈ ਜੀ ਇਹ?
ਇਹ ਸਾਰਾ ਖਰਚਾ ਸਰਕਾਰ ਵੱਲੋਂ ਸਰਕਾਰ ਵੱਲੋਂ ਸਾਰਾ ਕੁਝ ਦੇ ਦਿੱਤਾ ਜਾ ਰਿਹਾ।
ਅੱਛਾ ਬੱਗਾ ਜੀ, ਕਿਹੜੀ ਜਗ੍ਹਾ ਤੋਂ ਰਵਾਨਾ ਹੋਈਆਂ ਨੇ?
ਇਹ ਅੱਜ ਸਲੇਮ ਟਾਬਰੀ ਤੋਂ ਹੀ ਰਵਾਨਾ ਕਰਕੇ ਤੇ ਖਾਟੂ ਸ਼ਾਮ ਵਾਸਤੇ ਭੇਜ ਰਹੇ ਹਾਂ। ਮਹਾਰਾਜ ਕਿਰਪਾ ਕਰਨ, ਇਹਨਾਂ ਤੀਰਥ ਤੀਰਥ ਦੇ ਜਿਹੜਾ ਜਾ ਰਹੇ ਤੀਰਥ ਸਥਾਨ ਤੇ, ਇਹਨਾਂ ਦੀ ਯਾਤਰਾ ਸਫਲ ਹੋਵੇ।
ਸਰ, ਕਿੰਨੀਆਂ ਬੱਸਾਂ ਰਵਾਨਾ ਕੀਤੀਆਂ ਨੇ?
ਅੱਜ ਇੱਕ ਬੱਸ ਜਾ ਰਹੀ ਹੈ, ਫਿਰ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਫਿਰ ਨਾਲ ਲੜੀ ਵਜੋਂ ਜਿੱਦਾਂ ਦੀ ਲੋਕਾਂ ਦੀ ਡਿਮਾਂਡ ਹੋਏਗੀ, ਕਿਉਂਕਿ ਕੋਈ ਹਰਿਮੰਦਰ ਸਾਹਿਬ ਜਾਣਾ ਚਾਹੁੰਦਾ, ਕੋਈ ਨੈਣਾ ਦੇਵੀ ਜਾਣਾ ਚਾਹੁੰਦਾ, ਕੋਈ ਚਿੰਤਪੁਰਨੀ ਜਾਣਾ ਚਾਹੁੰਦਾ, ਜਿੱਥੇ ਜਿੱਥੇ ਕਹਿਣਗੇ ਉੱਥੇ ਅਸੀਂ ਬੱਸਾਂ ਰਵਾਨਾ ਕਰਾਂਗੇ।
ਠੀਕ ਹੈ, ਧੰਨਵਾਦ ਸਰ।
ਆਪਾਂ ਬਾਲਾ ਜੀ, ਸਾਲਾਸਰ, ਖਾਟੂ ਸ਼ਾਮ ਤੇ ਚੌਧਰੀ ਮਦਨ ਲਾਲ ਬੱਗਾ ਜੀ ਫ੍ਰੀ ਬੱਸ ਲੈ ਕੇ ਜਾ ਰਹੇ ਆ, ਸਾਰੀ ਸੰਗਤ ਨੂੰ ਲੈ ਕੇ ਜਾ ਰਹੇ ਆ। ਸਲੇਮ ਟਾਬਰੀ ਤੋਂ ਜਾ ਰਹੀ ਹੈ।
ਕੀ ਕਹਿਣਾ ਚਾਹੋਗੇ ਵੀ ਇਹ ਜਿਹੜੀ ਅੱਜ ਯਾਤਰਾ ਹੋ ਰਹੀ ਹੈ, ਅੱਗੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਵਧੀਆ, ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਲੱਗ ਰਿਹਾ ਕਿ ਸਾਰੀ ਸੰਗਤ ਜਾ ਰਹੀ ਹੈ ਬਾਲਾ ਜੀ ਦੇ, ਖਾਟੂ ਸ਼ਾਮ ਜੀ, ਸਾਰੀ ਸੰਗਤ ਜਾ ਰਹੀ ਹੈ, ਫ੍ਰੀ ਬੱਸ ਲੈ ਕੇ ਜਾ ਰਹੀ ਹੈ। ਸਾਨੂੰ ਬਹੁਤ ਖੁਸ਼ੀ ਹੈ ਚੌਧਰੀ ਮਦਨ ਲਾਲ ਬੱਗਾ ਜੀ ਦੀ।
ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਤਨਵੀਰ ਕੌਰ ਹੈ।
ਕੀ ਕਹਿਣਾ ਚਾਹੋਗੇ, ਅੱਜ ਸਫ਼ਰ ਕਰ ਰਹੇ ਹੋ ਯਾਤਰਾ?
ਐਕਚੁਅਲੀ ਕਾਫੀ ਟਾਈਮ ਤੋਂ ਜਾਣਾ ਚਾਹੁੰਦੇ ਸੀ ਤੇ ਸਡਨਲੀ ਪਤਾ ਚੱਲਿਆ ਕਿ ਖਾਟੂ ਸ਼ਾਮ ਜਾ ਰਹੇ ਆ ਤੇ ਮੈਂ ਐਕਸਾਈਟਿਡ ਸੀ ਜਾਣ ਲਈ, so thank you so much.
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਬਹੁਤ ਵਧੀਆ ਲੱਗ ਰਿਹਾ, ਬਹੁਤ ਅੱਛਾ ਟਰੀਟ ਕਰ ਰਹੇ ਹੈ।
Thank you Punjab ਸਰਕਾਰ ਦਾ ਕਰੋ, ਪੰਜਾਬ ਸਰਕਾਰ ਦਾ, Aam Aadmi party ਦਾ।
ਹਾਂਜੀ, thank you, thank you so much. ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਯਾਤਰਾ ਤੇ ਚੱਲ ਰਹੇ ਹਾਂ, ਜਾ ਰਹੇ ਹਾਂ। ਇਸ ਯਾਤਰਾ ਦਾ ਸਾਰਾ ਸ਼੍ਰੇਅ ਅਸੀਂ ਬੱਗਾ ਜੀ ਨੂੰ ਦਿੰਦੇ ਹਾਂ। ਉਹਨਾਂ ਨੇ ਆਪਣੇ ਦੇਸ਼, ਆਪਣੇ ਮੁਹੱਲਾ ਨਿਵਾਸੀਆਂ ਵਾਸਤੇ, ਆਪਣੇ ਸ਼ਹਿਰ ਨਿਵਾਸੀਆਂ ਵਾਸਤੇ ਬਹੁਤ ਸੁਵਿਧਾਵਾਂ ਦਿੱਤੀਆਂ ਹਨ, ਜਿਸ ਨਾਲ ਅਸੀਂ ਆਪਣੇ MLA ਚੁਣ ਕੇ ਬੱਗਾ ਸਾਹਿਬ ਜੀ ਨੂੰ ਬੜੇ ਪ੍ਰਸੰਨ ਹਾਂ। ਇਸੇ ਤਰ੍ਹਾਂ ਉਹ ਸ਼ੁਭ ਕਰਮ ਕਰਦੇ ਰਹਿਣ ਔਰ ਇਸੇ ਤਰ੍ਹਾਂ ਉਹ ਜਿੱਤਦੇ ਰਹਿਣ।
ਠੀਕ ਹੈ।